ਆ ਜਾ ਭੈਣੇ।
ਆ ਤੂੰ ਹੀ ਨਹੀਂ ਹਟਿਆ। ਮੈਂ ਤਾਂ ਕਿਹਾ ਸੀ ਇਹਨਾਂ ਨਾਲ ਨਾ ਰਿਸ਼ਤਾ ਪੱਕਾ ਕਰ, ਨਾ ਰਿਸ਼ਤਾ ਪੱਕਾ ਕਰ, ਕਰ ਤਾਂ ਚੜਾਤਾ ਉਹੀ ਚੰਦ ਜਿਹੜਾ ਨਹੀਂ ਚੜਾਉਣਾ ਸੀ।
ਉਹ ਉਹ ਕੋਈ ਨਾ, ਤੂੰ ਨਾ ਬਾਈ ਹੁਣ ਆ ਗੁੱਸੇ 'ਚ ਨਾ।
ਆ ਤੂੰ ਹੀ।
ਦੇਖ, ਜਦੋਂ ਅਸੀਂ ਪਹਿਲੇ ਦਿਨ ਆਏ ਸੀ, ਉਹਦੇ ਦੀਪ ਨੂੰ ਕੁਲਵੰਤ ਕਿਵੇਂ ਕਹਿ ਰਿਹਾ ਸੀਗਾ, ਮੈਨੂੰ ਤਾਂ ਸ਼ੱਕ ਕੁਲਵੰਤ ਤੇ ਲੱਗਦਾ ਹੈ।
ਮਾਮਾ ਜੀ, ਮੈਂ ਮੰਨਦੀ ਹਾਂ ਗੱਲ ਆ, ਧਮਕੀ ਤਾਂ ਕਾਫੀ ਵਾਰ ਦਿੱਤੀ ਸੀ, ਪਰ ਫਿਰ ਜਦੋਂ ਖੁਦ ਹੀ ਨਹੀਂ ਉਹਦਾ ਅਤਾ ਪਤਾ।
ਕੀ ਪਤਾ ਉਹਦੀ ਸਕੀਮ ਹੋਵੇ ਇਹ।
ਉਹਨੂੰ ਆਪਾਂ ਕਹਿ ਵੀ ਕੀ ਨਹੀਂ, ਉਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ? ਹੁਣ ਆਪਾਂ ਨੂੰ ਕੀ ਪਤਾ ਵੀ ਮਰ ਗਿਆ ਕੁਲਵੰਤ ਕਿ ਜਿਉਂਦਾ ਜਾਗਦਾ ਜੱਗ ਤੇ।
ਇਹ ਸਭ ਗੇਮਾਂ ਹੁੰਦੀਆਂ ਨੇ।
ਮੈਨੂੰ ਮਰਗੇ ਦਾ ਨਹੀਂ ਪਤਾ, ਮੈਨੂੰ ਜਿਉਂਦੇ ਦਾ ਨਹੀਂ ਪਤਾ। ਮੈਂ ਮੁੰਡਾ ਤੁਹਾਡੇ ਚੋਂ ਕੱਢਣਾ ਤੇ ਤੁਹਾਡੇ ਚੋਂ ਸਿਰਫ।
ਭੈਣ ਜੀ, ਪਹਿਲਾਂ ਹੁਣ ਅਸੀਂ ਕਿਹੜਾ ਅੰਦਰ ਲੁਕੋ ਰੱਖਿਆ ਮੁੰਡਾ ਹੈ?
ਮਾਸੀ ਜੀ, ਸਾਡਾ ਸਾਰਾ।
ਐਂ ਦੱਸ।
ਤੇ ਤੁਹਾਡੀ ਕੁੜੀ ਵੀ ਤਾਂ ਨਾਲ ਹੈ ਨਾ। ਆ ਇੱਕ ਮੇਰਾ ਭਰਾ ਆ, ਜਿੰਨੇ ਕੰਡੇ ਬੀਜੇ ਨਾ ਤੂੰ ਹੀ ਬੀਜੇ ਨੇ ਵੀਰਾ।
ਫਿਰ ਉਹੀ ਤਾਂ ਗੱਲ।
ਇਹ ਜਿਹਦਾ ਜਿਹਦੀ ਨਿਉ ਹੀ ਝੂਠ ਤੋਂ ਟਿਕੀ ਹੋਵੇ, ਉਹ ਨੇਤਰੇ ਕਿਵੇਂ ਚੜ ਜੂਗਾ ਇਸ ਰਿਸ਼ਤਾ?
ਮੈਂ ਤਾਂ ਤੁਹਾਡੇ ਫਾਇਦੇ ਵਾਸਤੇ ਕਹਿ ਰਿਹਾ ਸੀ।
ਚਲੋ ਭੈਣ ਜੀ, ਤੁਸੀਂ ਕੁਛ ਮਰਜ਼ੀ ਕਹਿ ਲਓ, ਠੀਕ ਹੈ ਨਾ? ਹੁਣ ਜੁੱਤੀਆਂ ਜਿਹੜੀਆਂ ਲਾ
ਮੈਨੂੰ ਨਹੀਂ ਪਤਾ, ਮੇਰੇ ਮੁੰਡੇ ਦਾ ਪਤਾ ਕਰਕੇ ਦੱਸੋ ਮੈਨੂੰ, ਨਹੀਂ ਕੁਛ ਤੇ ਕੁਛ ਕਰ ਦੂੰ ਮੈਂ।
ਮੰਮੀ, ਇਹਨਾਂ ਦਾ ਗੁੱਸਾ ਵੀ ਤਾਂ ਜਮੀ ਜਾਇਜ਼ ਹੈ ਨਾ।
ਕੀ ਬਣਨਾ ਚਾਹੀਦਾ?
ਜਦੋਂ ਦਾ ਇਹ ਰਿਸ਼ਤਾ ਹੋਇਆ ਨਾ, ਕੁਛ ਨਾ ਕੁਛ ਹੋ ਹੀ ਜਾਂਦਾ ਹੈਗਾ।
ਮੈਂ ਤਾਂ ਦੇਖ ਕੇ ਆਉਣਾ।
ਹੁਣ ਮੰਮੀ, ਆਪਾਂ ਕੀ ਕਰੀਏ?
ਕੀ ਕਹਿ ਸਕਦੇ ਆ ਪੁੱਤ, ਹੁਣ ਆਪਣੇ ਤਾਂ ਸਿਰ ਆ ਵੀ ਇਲਜ਼ਾਮ ਲੱਗ ਗਿਆ। ਪਹਿਲਾਂ ਕੁਲਵੰਤ ਨਹੀਂ ਸੀ ਆਉਂਦਾ, ਹੁਣ ਅਗਲੇ ਉਹਦੇ ਪੁੱਤ ਵਾਲਾ ਇਲਜ਼ਾਮ ਆਪਣੇ ਤੇ ਸਿੱਟ ਗਈ। ਦੱਸ
ਮਾਮਾ ਜੀ, ਹੁਣ ਤਾਂ ਸਾਡੇ ਤੇ ਕਿਸੇ ਕੋਈ ਸਹਾਰਾ ਨਹੀਂ ਸਾਡਾ ਤਾਂ। ਤੁਸੀਂ ਉਹ ਕੁਛ ਕਰਕੇ ਦੇਖੋ ਤੇ ਕਿਵੇਂ ਨਾ ਕਿਵੇਂ ਕਰਕੇ ਕੋ- ਕੋਮਲ ਤੇ ਦੀਪ ਨੂੰ ਵਾਪਸ ਲਿਆਓ। ਆ ਕੁਲਵੰਤ ਵਾਲਾ ਤਾਂ ਬਾਅਦ ਚੋਂ ਮੈਟਰ ਦੇਖਾਂਗੇ ਆਪਾਂ।
ਦੀਪ ਤੇ ਕੋਮਲ ਨੇ ਆਹ ਕਦਮ ਨਹੀਂ ਚੱਕਣਾ ਸੀਗਾ। ਜਦੋਂ ਉਹਦੇ ਨਾਲ ਖੜਾ ਸੀ ਮੈਂ, ਉਹਦੀ ਹਰੇਕ ਮੁਸ਼ਕਲਾਂ ਦੇ ਵਿੱਚ ਮੈਂ ਉਹਦਾ ਸਾਥ ਦੇਈ ਜਾਂਦਾ, ਉਹ ਫੇਰ ਵੀ ਡਰਦਾ ਜਾਂ ਕੁਛ ਵੀ ਕਰਦਾ, ਇਹ ਚੀਜ਼ਾਂ ਤੋਂ ਲੁਕਦਾ ਫਿਰਦਾ, ਮੈਨੂੰ ਸਮਝ ਨਹੀਂ ਆ ਰਹੀ।
ਮੈਨੂੰ
ਉਹਦੇ ਕਰਕੇ ਤਾਂ ਮੈਂ ਆਪਦੀ ਭੈਣ ਵੀ ਰਸਾ ਲਈ। ਅੱਜ ਤੱਕ ਮੈਨੂੰ ਮੈਂ ਐਡਾ ਹੋ ਗਿਆ, ਮੇਰੀ ਭੈਣ ਨੇ ਦੋ ਸ਼ਬਦ ਨਹੀਂ ਮੈਨੂੰ ਮਾੜੇ ਬੋਲੇ ਸੀ।
ਹੁਣ
ਆਹ ਦੇਖ ਲਓ। ਚੱਲ ਕੋਈ ਨਾ, ਭੈਣ ਹੈ ਮੇਰੀ, ਮਨਾ ਲੂੰਗਾ, ਪਰ ਉਹਨੇ ਆਹ ਕੰਮ ਨਹੀਂ ਕਰਨਾ ਸੀ।
ਮਾਮਾ ਜੀ, ਮਾਸੀ ਜੀ ਨੇ ਇਹ ਚੀਜ਼ ਸੋਚਣੀ ਸੀ ਨਾ, ਜੇ ਉਹਨਾਂ ਦਾ ਮੁੰਡਾ ਹੈ, ਤਾਂ ਸਾਡੀ ਕੁੜੀ ਵੀ ਤਾਂ ਹੈਗੀ ਉਹ ਹੈ ਨਾਲ।
ਕੀ ਪਤਾ ਜੀ।
ਹੁਣ ਮੰਮੀ ਵੀ ਤਾਂ ਬੈਠੀ ਨੇ।
ਉਹ ਭਾਈ, ਜਿੱਦਾਂ ਮੇਰਾ ਜੀਜਾ ਇਸ ਦੁਨੀਆ ਤੋਂ ਗਿਆ ਨਾ, ਉਹਦਾ ਸਾਰਾ ਕੁਝ ਦੀਪ ਹੀ ਹੈ। ਦੀਪ ਦੇ ਸਾਰੀ ਸਾਹ ਲੈਂਦੀ ਸੀ ਉਹ। ਜਦੋਂ ਹੁਣ ਦੀਪ ਹੀ ਉਹਦੇ ਕੋਲੋਂ ਵਗ ਗਿਆ ਤਾਂ ਦੇਖੋ ਇਹਦਾ ਬਣਦਾ ਇੰਨਾ ਬੋਲਣਾ ਹਨਾ।
ਫਿਰ ਜੇ ਹੁਣ ਸਾਡੇ ਵੀ ਕੋਈ ਸਾਰੇ ਦੀ ਗੱਲ ਨਹੀਂ, ਅਸੀਂ ਵੀ ਕੀ ਕਰ ਸਕਦੇ ਹਾਂ?
ਮਾਸੀ ਤਾਂ
ਮੈਨੂੰ ਤਾਂ ਲੱਗਦਾ ਪਾਲੀ, ਮੈਨੂੰ ਮਰ ਜਾਣ ਦੇ, ਮੇਰੇ ਇਸ ਜੱਗ ਤੋਂ ਜੀ ਲੈ ਗਿਆ।
ਉਹ
ਮਰਨ ਵਾਲੇ ਦਾ ਕੋਈ ਹੱਲ ਤਾਂ ਨਹੀਂ। ਜੇ ਮਰ ਕੇ ਹੱਲ ਹੁੰਦਾ, ਸਭ ਤੋਂ ਪਹਿਲਾਂ ਮੈਂ ਮਰਦਾ।
ਕੋਈ ਨਾ। ਨਹੀਂ ਮਾਮਾ ਜੀ।
ਫਿਰ ਜੇ ਇਹਨੇ ਝੱਲਣੀਆਂ ਵੀ ਸਾਨੂੰ ਬਹੁਤ ਔਖੀਆਂ ਨੇ, ਕਰੀਏ ਕੀ ਹੁਣ? ਜੇ ਕੋਈ ਨਾ ਦੀਪ ਘਰੇ ਮਿਲਿਆ, ਕਿਤੋਂ ਆਇਆ, ਮੈਂ ਹੁਣ ਦੀਪ ਕਿੱਥੋਂ ਦੇਵਾਂਗੀ? ਪਹਿਲਾਂ ਇਹ ਤਾਂ ਦੱਸ ਦੋ।
ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜੂ, ਸਾਰਾ ਕੁਝ ਠੀਕ ਹੋ ਜੂਗਾ।
ਸਾਰੀ ਗੱਲ ਸਾਡੇ ਤੇ ਢਲ ਗਈ।
ਪਾਲੀ, ਆਪਾਂ ਨੂੰ ਕੁਛ ਕਰਨਾ ਪਊ।
ਠੀਕ ਹੈ ਮਾਮਾ ਜੀ, ਮੈਨੂੰ ਤੁਸੀਂ ਜਿਵੇਂ ਕਹੋਗੇ ਮੈਂ ਤਾਂ ਉਵੇਂ ਤੁਹਾਡੇ ਨਾਲ ਆ। ਮੇਰੀ ਤਾਂ ਹੁਣ ਸਮਝੋ ਸਭ ਕੁਝ ਬਾਹਰ ਹੋ ਗਿਆ, ਮੇਰੇ ਤਾਂ ਸਮਝ 'ਚ ਕੁਝ ਨਹੀਂ ਆ ਰਿਹਾ।
ਚੱਲ ਮੇਰੀ ਗੱਲ ਸੁਣ, ਮੈਂ ਕਿਹੜਾ ਜਾ ਕੇ ਆਉਣਾ ਪੁਲਿਸ ਵਾਲੇ ਕੋਲੇ, ਠੀਕ ਹੈ?
ਠੀਕ
ਜਿਵੇਂ ਵੀ ਕੋਈ ਗੱਲ ਬਣਦੀ ਹੈ ਤੈਨੂੰ ਮੈਂ ਦੱਸੂੰਗਾ।
ਪੁਲਿਸ ਵਾਲਿਆਂ ਨੂੰ ਤੁਸੀਂ ਆ ਨਾ ਜੀ ਹਜੇ ਦੱਸਿਓ,
ਠੀਕ ਹੈ।
ਉਹ ਕੋਈ ਗੱਲ ਨਹੀਂ, ਮੈਂ ਹਿਸਾਬ ਨਾਲ
ਨਹੀਂ ਮੰਮੀ,
ਕਿਤੇ ਹੋਰ ਨਾ ਪੌਜੜ ਚ ਪੈ ਜਾਈਏ।
ਹੀ ਗੱਲ ਕਰੂੰਗਾ।
ਮੇਰੀ ਗੱਲ ਤਾਂ ਸੁਣ, ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਜੇ ਉਹਨਾਂ ਨੇ ਆਉਣਾ ਹੁੰਦਾ ਹੁਣ ਤੱਕ ਘਰੇ ਵਾਪਸ ਆ ਜਾਂਦੇ।
ਸਭ ਤੋਂ ਪਹਿਲਾਂ ਤਾਂ ਨਾ ਮੈਂ ਗੱਲਾਂ ਗੱਲਾਂ 'ਚ ਇਹੀ ਪਤਾ ਕਰਕੇ ਆਉਣਾ ਵੀ ਕਿਤੇ ਪੁਲਿਸ ਵਾਲਿਆਂ ਨੇ ਤਾਂ ਨਹੀਂ ਚੱਕ ਲਿਓ ਸ਼ੱਕ ਦੇ ਆਧਾਰ 'ਤੇ ਕੁਲਵੰਤ ਦੇ।
ਹਾਂ
ਠੀਕ ਹੈ।
ਫਿਰ ਨਾ ਫਿਰ ਆਪਾਂ ਕੋਈ ਗੱਲ, ਕਈ ਵਾਰ ਦੇਖੋ ਉਹ ਜਿਵੇਂ ਪੁਲਿਸ ਵਾਲਾ ਸੀਗਾ, ਆਪਣੇ ਅੱਗੇ ਪਿੱਛੇ ਫਿਰਦਾ, ਤਲਾਸ਼ੀਆਂ ਲੈਂਦਾ ਹੈ ਨਾ, ਇਨਕੁਆਰੀਆਂ ਕਰਦਾ।
ਹਾਂ, ਇਹ ਵੀ ਗੱਲ ਸਹੀ ਆ, ਤਾਂ ਗੱਲ ਤੁਹਾਡੀ ਸਹੀ ਹੈ। ਹਾਂ,
ਕਈ ਵਾਰ ਉਹਨਾਂ ਨੂੰ ਸ਼ੱਕ ਹੋ ਗਿਆ ਹੋਵੇ ਇਹਨਾਂ ਨੇ ਵਿਆਹ ਕਰਕੇ ਕੋਈ ਇਹੋ ਜਿਹਾ ਕਾਰਾ ਕਰਤਾ ਹੋਵੇ ਵੀ ਕਿਉਂ ਨਾ ਆਪਾਂ ਪਹਿਲਾਂ ਕੁਲਵੰਤ ਉੱਥੇ ਸੁੱਭ ਕੱਢੀ ਜਾਵੇ ਵੀ ਉਹਨੇ ਉਹਨਾਂ ਨੇ ਤਾਂ ਨਹੀਂ ਚੱਕੇ।
ਵੀ ਇਹਨਾਂ ਨੂੰ। ਹਾਂ,
ਠੀਕ।
ਆਹ ਗੱਲ ਤੁਹਾਡੀ ਸਹੀ ਹੈ ਜੀ।
ਠੀਕ ਹੈ, ਮੈਂ ਜਾ ਕੇ ਆਉਣਾ।
ਉਹ ਆਪਣੇ ਜਵਾਕਾਂ ਨੂੰ ਲੁਕੋ ਸਕਦੇ ਨੇ ਉਹ ਵੀ ਵਿਆਹ ਨਾ ਕਰ ਸਕਣ ਇਹ, ਆਪਾਂ ਜਵਾਕਾਂ ਨੂੰ ਪਰੇ ਗੜਨਾ ਕਰ ਦਿੰਦੇ ਆ, ਹਨਾ।
ਹਾਂ ਹਾਂ, ਨਾਲੇ ਮੇਰੇ ਕੋਲ ਵੀ ਪੁਲਿਸ ਵਾਲੇ ਦਾ ਫੋਨ ਆਇਆ ਸੀ ਵੀ ਮੇਰੇ ਕੋਲ ਹੋ ਕੇ ਜਾ।
ਚਲੋ ਮੰਮਾ ਜੀ, ਤੁਸੀਂ ਐਂ ਕਰੋ, ਤੁਸੀਂ ਫਿਰ ਜਾਓ, ਜਿਵੇਂ ਵੀ ਹੋਇਆ ਮੈਨੂੰ ਦੱਸਿਓ ਜ਼ਰੂਰ।
ਹਾਂ ਜੀ,
ਹਾਂ, ਜੇ ਤੁਹਾਡੇ ਕੋਲ ਕੋਈ ਫੋਨ ਆਉਂਦਾ ਜਾਂ ਉਹਨਾਂ ਦਾ ਫੋਨ ਖੁੱਲ੍ਹਦਾ ਤਾਂ ਮੈਨੂੰ ਕਾਲ ਜ਼ਰੂਰ ਕਰ ਦਿਓ।
ਕੋਈ ਨਾ ਜੀ, ਕੋਈ ਨਾ, ਮਾੜਾ ਤੁਹਾਡੀ ਭੈਣ ਨੂੰ ਸਮਝਾ ਦਿਓ ਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹੁਣ ਤਾਂ ਮੈਂ ਸਮਝਾ ਲੂੰ, ਕੋਈ ਗੱਲ ਨਹੀਂ।
ਹਾਂ ਜੀ, ਹੁਣ ਸਾਡੇ ਕੋਈ ਸਾਰੇ ਦੀ ਗੱਲ ਨਹੀਂ।
ਲੈ ਯਾਰ, ਹਲੇ ਵੀ ਬਾਈ ਦਾ ਫੋਨ ਬੰਦ ਪਿਆ ਗਾ, ਇੱਕ ਵਾਰੀ ਹੋਰ ਦੇਖਦਾ। ਬਾਈ ਬੰਦ ਪਿਆ ਹਲੇ ਵੀ। ਮੈਨੂੰ ਤਾਂ ਪੱਕਾ ਯਕੀਨ ਹੈ ਇਹਨਾਂ ਨੇ ਮਾਰਿਆ ਹੋਊਗਾ, ਕੁਛ ਕਰ ਨਾ ਦਿੱਤਾ ਹੋਵੇ ਬਾਈ ਨੂੰ। ਮੈਂ ਕਰਦਾ ਡੈਡੀ ਨੂੰ ਫੋਨ ਲਾਉਣਾ।
ਲੱਖੇ, ਆਹ ਮੈਂ ਇੱਕ ਗੱਲ ਕਰਨੀ ਸੀ ਬਾਈ ਤੇਰੇ ਨਾਲ।
ਹਾਂਜੀ। ਹਾਂਜੀ।
ਮੈਂ ਕਹਿੰਦੀ ਸੀਗੀ ਆ ਕੋਮਲ ਅੱਜ ਸਵੇਰੇ ਤੂੰ ਇੱਥੇ ਪੈਣਾ ਹੁੰਦਾ ਨਾ, ਤਾਂ ਕਰਕੇ ਪੁੱਛਦੀ ਆ, ਜਦੋਂ ਗਈ ਸੀ ਤੈਨੂੰ ਕੁਝ ਦੱਸ ਕੇ ਤਾਂ ਨਹੀਂ ਗਈ?
ਹਾਂਜੀ। ਨਾ ਜੀ, ਮੈਂ ਤਾਂ ਪਿਆ ਸੀਗਾ, ਮੈਂ ਬਾਗੀ ਸੀ ਬਸ ਬਿਨਾਂ ਦੱਸੇ।
ਦੱਸ ਕੇ ਤਾਂ ਉਹ ਮੈਨੂੰ ਗਈ ਸੀਗੀ, ਕਹਿੰਦੀ ਮੈਂ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਂਦੀ ਹਾਂ। ਮੈਨੂੰ ਐ ਨਾ ਵੀ ਤੁਸੀਂ ਸਾਰਾ ਦਿਨ ਗੇਮ ਗੂਮ ਖੇਡਦੇ ਰਹਿੰਦੇ ਹੋ, ਉਹਦੇ ਮਨ 'ਚ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਆਈ ਜਿਹੜੀ ਤੈਨੂੰ ਉਹਨੇ ਐਂ ਦੱਸੀ ਹੋਵੇ ਵੀ ਮੈਂ ਤੇ ਦੀਪ ਤਾਂ ਭੱਜਾਂਗੇ ਜਾਂ ਕੁਛ ਇੱਦਾਂ ਦੀ ਗੱਲ?
ਹਾਂਜੀ ਹਾਂਜੀ। ਨਾ ਨਹੀਂ, ਮੈਨੂੰ ਨਹੀਂ ਕੁਛ ਕਿਹਾ ਉਹਨੇ, ਉਹ ਚੁੱਪ ਕਰਕੇ ਵਗ ਗਈ ਸੀ।
ਚੁੱਪ ਕਰਕੇ ਵਗ ਗਈ ਸੀ?
ਹਾਂਜੀ।
ਤੇ ਨਾਲੇ ਬਾਹਰ 'ਚ ਕਾਹਦਾ ਰੌਲਾ ਜਿਹਾ ਪਈ ਜਾਂਦਾ?
ਪਤਾ ਨਹੀਂ ਜੀ, ਮੈਂ ਤਾਂ ਉਰੇ ਬੈਠਾ ਤੜਕੇ ਦਾ।
ਲੱਖੇ, ਤੈਨੂੰ ਤੇਰਾ ਵੀਰਾ ਕੁਛ ਕਹਿ ਕੇ ਤਾਂ ਨਹੀਂ ਗਿਆ?
ਨਾ ਜੀ, ਮੈਂ ਤਾਂ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇੱਕ ਇੱਕ ਕਰਕੇ ਪਤਾ ਨਹੀਂ ਕਿਉਂ ਜਾ ਰਹੇ ਨੇ। ਆਹ ਰਹਿੰਦਾ ਖੂੰਹਦਾ ਕੋਮਲ ਦਾ ਫੋਨ ਵੀ ਬੰਦ ਆਈ ਜਾਂਦਾ। ਤੂੰ ਐਂ ਕਰ, ਜਿਹੜੀ ਕੋਮਲ ਨਾਲ ਪੜ੍ਹਦੀ ਹੁੰਦੀ ਸੀ ਕੁੜੀ, ਮਾੜਾ ਜਿਹਾ ਉਹਨਾਂ ਦੇ ਘਰੇ ਜਾ ਕੇ ਪਤਾ ਕਰਕੇ ਆਏਂਗਾ?
ਹੋ। ਹਾਂਜੀ।
ਜੇ ਉਹਨੂੰ ਕੁਛ ਪਤਾ ਹੋਵੇ, ਵੀਰ ਬਣ ਕੇ ਇੰਨਾ ਕੰਮ ਕਰਕੇ।
ਆ ਜਿਹੜੀ ਪਿਛਲੀ ਗਲੀ 'ਚ ਰਹਿੰਦੀ ਆ?
ਹਾਂ, ਤੂੰ ਇੰਨਾ ਕੀ ਪੁੱਛ ਕੇ ਆਈ, ਕਹਿ ਕੋਮਲ ਕਾਲਜ ਕੂਲਜ ਵਗੈਰਾ ਉੱਧਰ ਜਾਣ ਦੀ ਨਹੀਂ ਕੋਈ ਗੱਲ ਕਰਦੀ ਸੀ, ਕਿਉਂਕਿ ਉਹਦਾ ਤਾਂ ਫੋਨ ਸਵਿਚ ਆਫ ਆਈ ਜਾਂਦਾ, ਰਹਿੰਦਾ ਖੂੰਹਦਾ ਦੀਪ ਦਾ ਸੁੱਚ ਆਫ ਆਈ ਜਾਂਦਾ। ਮਾਮੇ ਦਾ ਫੋਨ ਆਇਆ ਸੀਗਾ।
ਹਾਂਜੀ।
ਹੁਣ ਮੈਂ ਦੱਸ ਕੀ ਜਵਾਬ ਦੇਵਾਂ? ਵੀਰ ਬਣ ਕੇ ਜਾ।
ਮੈਂ ਪੁੱਛ ਆਉਣਾ, ਕੋਈ ਨਹੀਂ ਜੀ। ਠੀਕ ਹੈ ਜੀ।
ਚੱਲ ਜੇ ਆਹ ਲੱਖਾ ਨਾ ਹੁੰਦਾ ਨਾ, ਪਤਾ ਨਹੀਂ ਸਾਡਾ ਕੀ ਬਣਦਾ। ਆ ਥੋੜ੍ਹਾ ਬਹੁਤਾ ਸਹਾਰਾ ਤਾਂ ਇਹਦਾ ਹੈਗਾ ਵਿਚਾਰੇ ਦਾ। ਪਤਾ ਨਹੀਂ ਕੀ ਬਣੂਗਾ ਇਹ ਘਰ ਦਾ, ਤਾਂ ਸਾਰਾ ਖਾਲੀ ਓ ਹੋਈ ਜਾਂਦਾ। ਬਸ ਕੁਲਵੰਤ ਇੱਕ ਵਾਰ ਘਰੇ ਆ ਜੇ, ਸਾਰਾ ਕੁਛ ਠੀਕ ਹੋ ਜੇ। ਆ ਉਹਦੇ ਡਰ ਨਾਲ ਆ ਕੋਮਲ ਤਾਂ ਨਹੀਂ ਕਿਤੇ ਜਾਂਦੀ ਸੀਗੀ। ਆ ਜਦੋਂ ਦਾ ਉਹ ਗਿਆ, ਇਹਨੂੰ ਤਾਂ ਐਂ ਹੋ ਗਿਆ ਮੈਂ ਤਾਂ ਆਜ਼ਾਦ ਹੀ ਹੋ ਗਈ, ਪਤਾ ਨਹੀਂ।
ਹਾਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਨਾ, ਚਲ ਮੈਂ ਦੇਖਦਾ। ਓਕੇ। ਕਿਤੇ ਸਾਲੇ ਕੁਲਵੰਤ ਨੇ ਤਾਂ ਨਹੀਂ ਗਾਇਬ ਕਰਤੇ? ਕੁਲਵੰਤ ਨੂੰ ਪੁੱਛਦਾ ਜਾ ਕੇ ਮੇਰੇ ਸਾਲੇ ਨੂੰ। ਇਹ ਸਾਲਾ ਅੰਦਰ ਬੈਠਾ ਬੈਠਾ ਵੀ ਕੌਣ ਕਰੀ ਜਾਂਦਾ। ਸਾਲਾ ਮੈਨੂੰ ਸਮਝ ਨਹੀਂ ਆਉਂਦੀ। ਇੱਕ ਫੋਨ ਤਾਂ ਉਹਦਾ ਮੇਰੇ ਕੋਲੇ ਆ, ਆਹ ਕੁਲਵੰਤ ਕੋਲੇ ਦੂਜਾ ਫੋਨ ਹੋ ਸਕਦਾ। ਨਾਲ ਤਾਂ ਪਾਣੀ ਦੇਖਿਆ ਹੋਣਾ ਮੇਰੇ ਸਾਲੇ ਨੂੰ, ਨਾਲੇ ਪਤਾ ਕਰਦਾ ਉਹਦਾ। ਓਏ ਕੁਲਵੰਤ, ਕੁਲਵੰਤ, ਓਏ ਖੜਾ ਹੋ ਜਾ, ਮਰਿਆ ਤਾਂ ਨਹੀਂ? ਓ
ਹਾਂ,
ਖੜਾ ਹੋ,
ਛੱਡ ਦੇ ਯਾਰ,
ਮੇਰੀ ਗੱਲ ਸੁਣ ਲੈ ਇੱਕ।
ਛੱਡ ਦੇ।
ਉਹ ਖੜਾ ਹੋ ਮਾੜਾ ਜਿਹਾ, ਗੱਲ ਸੁਣ ਮੇਰੀ, ਸੁਰਤ ਜਾ,
ਹਾਂ ਹਾਂ, ਖੋਲ ਦੇ।
ਖੋਲ ਦੂੰਗਾ। ਉਹ ਮੈਨੂੰ ਐਂ ਦੱਸ, ਆ ਦੀਪ ਤੇ ਕੋਮਲ ਕਦੇ ਤੈਨੂੰ ਤਾਂ ਨਹੀਂ ਗਾਇਬ ਕਰਤੇ?
ਹਾਂ ਹਾਂ, ਮੈਂ ਤਾਂ ਯਾਰ ਕਈ ਦਿਨ ਹੋ ਗਏ ਤੂੰ ਇੱਥੇ ਬੰਨੀ ਬੈਠਾ ਹੈ। ਮੈਂ ਹੱਲਿਆ ਤਾਂ ਹੈ ਨਹੀਂ, ਬੋਲਿਆ ਮੈਥੋਂ ਜਾਂਦਾ ਨਹੀਂ, ਕਿਹਨੂੰ ਗਾਇਬ ਕਰ ਦੂੰ ਮੈਂ?
ਉਹ ਤੂੰ ਇੰਨਾ ਮਾਸੂਮ ਨਹੀਂ ਹੈਗਾ,
ਟੈਲੀਫੋਨ ਮੇਰਾ ਤੇਰੇ ਕੋਲੇ ਹੈ।
ਇੰਨਾ ਮਾਸੂਮ ਨਹੀਂ ਹੈਗਾ ਜਿੰਨਾ ਤੂੰ ਬਣੀ ਜਾਂਦਾ।
ਮੈਂ ਕਾਹਦੇ ਨਾਲ ਕਾਹਦੇ ਨਾਲ ਕਰਤਾ?
ਉਹ ਤੂੰ ਕੁਛ ਵੀ ਕਰ ਸਕਦਾ, ਇੰਨਾ ਤਾਂ ਮੈਂ ਤੈਨੂੰ ਜਾਣਦਾ। ਆ
ਨਹੀਂ ਨਹੀਂ,
ਆਖਰ ਤੈਨੇ ਪੁਲਿਸ ਦੇ ਵਿੱਚ ਨੌਕਰੀ ਕੀਤੀ ਹੋਈ ਆ, ਕੱਚੀਆਂ ਗੋਲੀਆਂ ਤਾਂ ਤੈਨੇ ਖੇਡੀਆਂ ਨਹੀਂ
ਪੁਲਿਸ 'ਚ ਕੀਤੀ ਹੈ, ਗੁੰਡਾਗਰਦੀ ਤਾਂ ਨਹੀਂ ਕੀਤੀ ਤੇਰੇ ਵਾਂਗੂ।
ਨਾ। ਫੇਰ ਕਿੱਥੇ ਗਏ ਉਹ?
ਕੀ ਪਤਾ ਮੈਨੂੰ, ਕੀ ਪਤਾ ਮੈਨੂੰ ਕਿਹੜਾ ਕੋਈ ਦੱਸਦਾ ਹੈ। ਛੱਡ ਦੇ ਬਈ ਬਣ ਕੇ।
ਚੱਲ ਕੋਈ ਨਾ, ਛੱਡ ਦੂੰਗਾ, ਬਸ ਇੱਕ ਦੋ ਦਿਨ ਹੋਰ। ਲੈ ਤੂੰ ਪਾਣੀ ਪੀ ਲੈ।
ਆਹ ਗਲ ਤਾਂ ਖੋਲ ਦੇ, ਪਾਣੀ ਲੰਘੂ ਕਿਵੇਂ ਦੀ? ਖੋਲ ਦੇ, ਸਮਾਰ ਕੇ ਖੋਲ ਦੇ।
ਉਹ ਤੂੰ ਪੀ ਲੈ ਓਏ।
ਬਸ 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 ਸਾਲਿਆ, ਕਿੰਨੇ ਵਾਰੀ ਕਹਿਤਾ ਤੈਨੂੰ ਰੋਟੀ ਖਾ ਲੈ, ਰੋਟੀ ਖਾ ਲੈ। ਹੁਣ ਪਾਣੀ ਲੜੂਗੀ ਢਿੱਡ 'ਚ, ਹੋਰ ਕੀ ਕਰਨਾ ਇਹਨੇ? ਮੇਰੀ ਗੱਲ ਸੁਣ ਲੈ, ਜੇ ਦੀਪ ਤੇ ਕੋਮਲ ਨੂੰ ਕੁਝ ਹੋ ਗਿਆ ਨਾ, ਸਾਲਿਆ ਤੈਨੂੰ ਜਾਨੋਂ ਮਾਰ ਦੂੰ।
ਮੈਂ ਮਰਿਆ ਹੀ ਪਿਆ।
ਹਜੇ ਮਰਿਆ ਨਹੀਂ, ਹਜੇ ਤਾਂ ਤੈਨੂੰ ਮਾਰਨਾ ਹੈ, ਸਮਝੋਗੇ?
ਛੱਡ ਦੇ ਖੁੱਲਾ ਤਾਂ ਛੱਡ ਦੇ।
ਚੁੱਪ ਕਰਕੇ ਬੈਠਾ ਰਹਿ।
ਹਾਏ ਓਏ ਰੱਬਾ, ਛੁਡਾ ਲੈ।
ਹੁਣ ਜਿੰਦਾ ਲਾਉਣ ਨੂੰ ਤੈਨੂੰ ਕੀ ਹੋਇਆ? ਸਾਲਾ ਮਰਿਆ ਤਾਂ ਪਿਆ। ਬਾਕੀ ਮੈਂ ਹੈਗਾ ਉਰੇ।
ਦੇਖ ਪਾਲੀ, ਕਿੰਨੀ ਸੋਹਣੀ ਲੱਗਦੀ ਤੂੰ ਇਹ 'ਚ ਹਨਾ, ਐਂ ਸਿਰ ਤੇ ਲਿਆ ਕਰ ਇਹਨੂੰ।
ਸਹੀ ਗੱਲ ਹੈ। ਓਹੋ, ਬਾਹਰ ਜਾਂਦੀ ਸਿਰ ਤੇ ਲਊ, ਹੁਣ ਘਰੇ ਥੋੜ੍ਹੀ ਲਊਂਗੀ।
ਉਹ ਸਿਰ ਤੇ ਲਾਇਆ ਕਿਹੜਾ, ਦਿਖਾ ਦੇ ਇੱਕ ਵਾਰ।
ਇੱਕ ਮਿੰਟ, ਫਿਰ ਮੈਂ ਆ ਨਹੀਂ ਸਾਈਡ ਲਈ ਦੀ ਹੁੰਦੀ, ਆਹ ਸਾਈਡ ਲਈ ਦੀ ਹੁੰਦੀ ਹੈ, ਇਹ ਪੁੱਠੀ ਬੁੱਕਲ ਹੁੰਦੀ ਹੈ।
ਹੋਰ। ਅੱਛਾ ਚੱਲ, ਸਾਨੂੰ ਕਿਹੜਾ ਪਤਾ ਹੈ ਬੰਦਿਆਂ ਨੂੰ।
ਵੈਸੇ ਕਿੰਨੇ ਦੀ ਲੈ ਕੇ ਆਏ? ਫੁਲਕਾਰੀ ਬਹੁਤ ਸੋਹਣੀ ਹੈ।
ਕਿੰਨੇ ਦੀ ਹੋਈ? ਤੇਰੇ ਤੋਂ ਤਾਂ ਘੱਟ ਹੀ ਕੀਮਤ ਹੈ ਇਹਦੀ, ਠੀਕ ਹੈ ਨਾ?
ਨਹੀਂ ਨਹੀਂ ਜੀ, ਚਾਹੇ ਕਿੰਨੀ ਕੀਮਤ ਹੈ, ਇਹ ਤੁਸੀਂ ਲਿਆ ਕੇ ਦਿੱਤੀ ਹੈ ਨਾ, ਇਹਦੀ ਕੀਮਤ ਆਪੇ ਵੱਧ ਗਈ।
ਉਹ ਤੇਰੇ ਮੂਹਰੇ ਹਰੇਕ ਚੀਜ਼ ਦੀ ਜਮਾਂ ਫਿੱਕੀ ਹੈ ਕੀਮਤ, ਇਹ ਤਾਂ ਗੱਲ ਮੰਨਦੀ ਹੈ।
ਨਹੀਂ ਨਹੀਂ ਕੁਲਵੰਤ, ਕਦੇ ਕਦੇ ਮੈਨੂੰ ਇਹ ਲੱਗਦਾ ਇਹ ਸਭ ਕੁਝ ਝੂਠ ਤਾਂ ਨਹੀਂ ਹੈਗਾ, ਕਿਤੇ ਮੇਰਾ ਦੁਬਾਰੇ ਫੇਰ ਸੁਪਨਾ ਟੁੱਟ ਜੇ। ਤੁਸੀਂ ਸੱਚੀ ਬਦਲ ਗਏ ਨਾ ਇੰਨਾ।
ਦੇਖ ਪਾਲੀ, ਮੈਨੂੰ ਪਤਾ ਹੈ, ਮੈਨੂੰ ਆਪਣੇ ਕਿਰੇ ਕਿਰਾਏ ਦੇ ਨਾ ਪੂਰਾ ਅਫਸੋਸ ਹੋ ਰਿਹਾ, ਠੀਕ ਹੈ ਨਾ? ਹੁਣ ਅੱਗੇ ਵਾਸਤੇ ਮੈਂ ਇੰਨਾ ਕੁ ਸੁਧਰ ਗਿਆ ਵੀ ਹਾਂ, ਮੈਨੂੰ ਪਤਾ ਹੈ ਮੇਰੇ ਪਰਿਵਾਰ ਬਾਰੇ ਮੈਂ ਸੋਚ ਰਿਹਾ, ਮੈਂ ਤੇਰੇ ਬਾਰੇ ਸੋਚਦਾ ਅਤੇ ਆਪਦੇ ਬਾਰੇ, ਠੀਕ ਹੈ?
ਚਲੋ ਜੀ, ਇਹ ਤਾਂ ਬਾਹਲੀ ਵਧੀਆ ਗੱਲ ਹੋਈ ਤਾਂ ਜੋ ਤੁਸੀਂ ਸੰਭਲ ਗਏ।
ਹਾਂ,
ਦੇਖੋ, ਤੁਹਾਡੇ ਬਿਨਾਂ ਮੇਰਾ ਵੀ ਕੌਣ ਹੈਗਾ ਆ? ਤੁਸੀਂ ਵੀ ਇੱਥੇ ਰਹਿੰਦੇ ਹੋ ਅਤੇ ਮੈਂ ਤੁਹਾਡੇ ਕੋਲ ਰਹਿੰਦੀ ਹਾਂ, ਤੁਸੀਂ ਮੇਰੇ ਕੋਲ ਰਹਿੰਦੇ ਹੋ।
ਸਹੀ ਗੱਲ ਹੈ।
ਜੇ ਆਪਾਂ ਨਹੀਂ ਇੱਕ ਦੂਜੇ ਨੂੰ ਸਮਝਾਂਗੇ ਤਾਂ ਹੋਰ ਕੌਣ ਸਮਝੂ?
ਬਸ ਹੋਰ ਕੌਣ ਸਮਝੂ? ਦੇਖ, ਮੇਰਾ ਤਾਂ ਕੋਈ ਰਿਸ਼ਤੇਦਾਰ ਵੀ ਹੈ ਨਹੀਂ, ਤੈਨੂੰ ਪਤਾ ਹੈ।
ਕਿਉਂ ਜੀ, ਕੋਈ ਗੱਲ ਨਹੀਂ, ਪਿੰਡ ਵਾਲੇ ਮੰਮੀ ਡੈਡੀ ਹੌਲੀ ਹੌਲੀ ਤੁਹਾਡੇ ਨਾਲ ਆਪੇ ਵਰਤਣ ਲੱਗ ਜਾਣਗੇ, ਐਡੀ ਕੀ ਗੱਲ ਹੈ।
ਅੱਛਾ, ਕੋਈ ਗੱਲ।
ਕੋਈ ਨਾ, ਤੁਸੀਂ ਜੇ ਘਰ ਛੱਡਿਆ ਸੀਗਾ, ਆਪਦੀ ਜੋਬ ਲਈ ਛੱਡਿਆ ਗਾ, ਕੋਈ ਮਾੜਾ ਕੰਮ ਥੋੜ੍ਹੀ ਕਰਿਆ ਗਾ।
ਹਾਂ, ਸਹੀ ਗੱਲ ਹੈ, ਪਰ ਅੱਜ ਨਾ ਛੁੱਟੀ ਹੈ। ਹੁਣ ਮੈਨੂੰ ਐਂ ਦੱਸ ਵੀ ਅੱਜ ਕੀ ਪਲਾਨਿੰਗ ਹੈ ਤੇਰਾ?
ਅੱਜ ਸੰਡੇ, ਹਾਂ ਸੰਡੇ, ਅੱਜ ਤੁਹਾਨੂੰ ਛੁੱਟੀ ਹੈ ਅਤੇ ਫਿਰ ਡਿਊਟੀ ਜਾਣਾ ਨਹੀਂ?
ਛੁੱਟੀ ਹੈ ਉਹਨਾਂ ਤੋਂ ਨਾ।
ਮੈਂ ਵੀ ਕਿਹਾ ਅੱਜ ਕੁੜਤੇ ਪਜਾਮੇ 'ਚ ਕਿਵੇਂ ਫਿਰਦੇ ਹੋ। ਆ ਫਿਰ ਅੱਜ ਆਪਾਂ ਅੱਜ ਆਪਾਂ ਕੀ ਪਲਾਨ ਆ, ਤੁਸੀਂ ਉਹ ਦੱਸੋ।
ਫਿਲਮ ਦੇਖਣ ਚੱਲੀਏ?
ਪੱਕਾ?
ਪੱਕਾ।
ਚਲੋ ਫਿਰ ਠੀਕ ਹੈ, ਫਿਰ ਫਿਲਮ ਦੇਖਣ ਚੱਲਦੇ ਹਾਂ। ਮੈਂ ਕਰਦੀ ਦੱਸੋ ਫਿਰ।
ਕਿਹੜੀ ਫਿਲਮ ਲੱਗੀ ਹੈ, ਪੁੱਛ ਤਾਂ ਲੈਂਦੀ। ਗਾਂਧੀ ਥ੍ਰੀ।
ਅੱਛਾ, ਚਲੋ ਠੀਕ ਹੈ, ਫਿਰ ਆਪਾਂ ਦੇਖ ਹੀ ਆਉਂਦੇ ਹਾਂ।
ਹਾਂ ਹਾਂ, ਦੇਖ ਕੇ ਆਉਣਾ, ਠੀਕ ਹੈ। ਅਤੇ ਤੂੰ ਐਂ ਕਰ, ਨਹਾ ਧੋ ਕੇ ਜਲਦੀ ਤਿਆਰ ਹੋ ਜਾ ਅਤੇ ਇਹਨਾਂ ਨੂੰ ਮੈਂ ਵੀ ਰੈਡੀ ਹੁੰਦਾ, ਠੀਕ ਹੈ।
ਹੂੰ। ਤੁਸੀਂ ਬਾਹਰ ਨਾ ਨਾ ਜਾਇਓ, ਤੁਸੀਂ ਮੈਨੂੰ ਐਂ ਕਹਿ ਕੇ ਹੋਏ ਨੇ ਵੀ ਰੈਡੀ ਹੋ ਜਾ, ਮੁੜ ਕੇ ਤੁਸੀਂ ਆਉਂਦੇ ਨਹੀਂ।
ਓਹੋ, ਕਈ ਵਾਰੀ ਕੋਈ ਰਸਤੇ 'ਚ ਦੋਸਤ ਮਿੱਤਰ ਮਿਲ ਜਾਂਦਾ ਤਾਂ ਉਹਦੇ ਬਾਅਦ।
ਫਿਰ ਤੁਸੀਂ ਬਾਹਰ ਜਾਓ ਹੀ ਨਾ ਨਾ।
ਚੱਲ ਮੈਂ ਜਾਂਦਾ ਨਹੀਂ, ਲੌਕ ਕਰ ਦੇ, ਮੈਂ ਫੋਨ we of ਕਰ ਦੇਣਾ, ਠੀਕ ਹੈ।
ਬਸ ਠੀਕ ਹੈ। ਪੱਕਾ?
ਹਾਂ,
ਲਓ ਫੋਨ ਤੁਹਾਡਾ ਮੈਂ ਹੀ ਆਫ ਕਰ ਦਿੰਦੀ ਹਾਂ।
ਪਹਿਲਾਂ ਹੀ ਜਾ ਕੇ ਕਰਤਾ।
ਆ ਲਓ, ਤੁਹਾਡਾ ਫੋਨ ਹੁਣ ਆਫ ਹੋ ਗਿਆ।
ਠੀਕ ਹੈ, ਚੱਲ ਮੈਂ ਵੀ ਰੈਡੀ ਹੁੰਦਾ, ਜਲਦੀ ਕੰਮ ਨਿਬੇੜ ਲੈ, ਠੀਕ ਹੈ।
ਠੀਕ ਹੈ, ਠੀਕ ਹੈ, ਚਲੋ।
ਅਤੇ ਰੋਟੀ ਘਰੋਂ ਖਾ ਕੇ ਜਾਣਾ ਕਿ ਉੱਥੇ ਖਾਵਾਂਗੇ?
ਬਾਹਰੋਂ ਕਰਦੀ ਤਾਂ ਰੋਜ਼ ਹੀ ਖਾਂਦੇ, ਅੱਜ ਬਾਹਰਲੀ ਖਾਵਾਂਗੇ।
ਠੀਕ ਹੈ, ਚੱਲ ਓਕੇ।
ਠੀਕ ਹੈ ਜੀ। ਹੇ ਵਾਹਿਗੁਰੂ, ਹੁਣ ਇਹ ਇੱਦਾਂ ਹੀ ਰਹਿਣ, ਸਾਡੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਕਿੰਨੇ ਚੰਗੇ ਹੋ ਗਏ।
ਪਾਲੀ, ਪਾਲੀ, ਪਾਲੀ,
ਹਾਂ ਮਾਂ।
ਕੀ ਸੋਚ ਰਹੀ ਆ ਤੂੰ? ਕਿਹੜੇ ਖਿਆਲਾਂ ਵਿੱਚ ਪੈ ਗਈ?
ਨਹੀਂ ਨਹੀਂ ਮਾਂ, ਕੁਛ ਨਹੀਂ। ਹਾਂ, ਕੀ ਹੋ ਗਿਆ?
ਹੁਣ ਆਹ ਬਣ ਤਾਂ ਕੀ ਸੀ, ਮੈਂ ਤਾਂ ਤੈਨੂੰ ਦੇਖ ਕੇ ਊਂ ਡਰ ਗਈ ਵੀ ਜਿਹੜਾ ਤੂੰ ਬੋਲੀ ਨਹੀਂ ਇੰਨਾ ਚਿਰ, ਤਿੰਨ ਆਵਾਜ਼ਾਂ ਮਾਰ ਲਈਆਂ ਮੈਂ।
ਨਹੀਂ ਨਹੀਂ ਮਾਂ, ਹੋ ਮੈਂ ਤਾਂ ਨਾ ਕੁਛ ਸੋਚ ਰਹੀ ਸੀ, ਕੋਈ ਪੁਰਾਣੀ ਗੱਲ ਯਾਦ ਆ ਗਈ ਸੀਗੀ।
ਐਵੇਂ ਨਾ ਪੁਰਾਣੀਆਂ ਗੱਲਾਂ ਸੋਚਿਆ ਕਰ, ਹੋਰ ਹੀ ਟੈਨਸ਼ਨਾਂ ਲੈ ਕੇ ਬਹਿ ਜਾਨੀ ਆ।
ਨਹੀਂ
ਆਪਾਂ ਨੂੰ ਤਾਂ ਹੋਰ ਹੀ ਪ੍ਰੋਬਲਮਾਂ ਬਥੇਰੀਆਂ ਨੇਗੀਆਂ।
ਨਹੀਂ ਨਹੀਂ ਮਾਂ, ਕਹਿੰਦੇ ਹੁੰਦੇ ਨਾ ਆਪਣੀ ਜ਼ਿੰਦਗੀ ਦੇ ਵਿੱਚ ਨਾ ਕੁਝ ਕੁ ਪਲ ਇਹੋ ਜਿਹੇ ਹੁੰਦੇ ਆ ਜਿਹੜੇ ਵਧੀਆ ਹੁੰਦੇ ਆ ਅਤੇ ਉਹ ਆਪਾਂ ਨੂੰ ਕਦੇ ਭੁੱਲਦੇ ਨਹੀਂ ਹੁੰਦੇ। ਬਸ
ਇਹ ਐਂ ਤਾਂ ਗੱਲ ਤੇਰੀ ਸਹੀ ਹੈ ਧੀਏ, ਤਾਂ ਮੈਂ ਮੰਨਦੀ ਤੇਰੀ ਗੱਲ, ਦਿਮਾਗ ਕਦੇ ਇੱਧਰ ਜਾ ਰਹਿੰਦਾ।
ਇਹਦਾ।
ਮੈਂ ਤੈਨੂੰ ਐਂ ਕਹਿੰਦੀ ਸੀ, ਹੁਣ ਕੋਮਲ ਨੂੰ ਫੋਨ ਲਾ ਕੇ ਦੇਖ ਲੈ ਕੀ ਹੁਣ ਚੱਕ ਲੈ।
ਅੱਛਾ।
ਹਾਂ, ਚਾਹੇ ਦੀਪ ਦਾ ਫੋਨ ਲਾ, ਚਾਹੇ ਕੋਮਲ ਦਾ ਲਾ, ਆਪਾਂ ਨੂੰ ਪਤਾ ਤਾਂ ਲੱਗੇ ਧੀਏ।
ਠੀਕ ਹੈ ਮਾਂ, ਮੈਂ ਹੁਣੀ ਲਾ ਕੇ ਦੇਖਦੀ ਹਾਂ।
ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਇਸ ਵੇਲੇ ਸਵਿਚਡ ਆਫ ਹੈ। ਕਿਰਪਾ ਕਰਕੇ ਕੁਝ ਸਮੇਂ।
ਮੈਂ ਐਂ ਕਰਦੀ ਹਾਂ, ਦੀਪ ਦਾ ਲਾ ਕੇ ਦੇਖਦੀ ਹਾਂ ਮਾਂ।
ਹਾਂ ਹਾਂ,
ਮਾਂ ਹੁਣ ਤਾਂ ਤੈਨੂੰ ਸਹੀ ਦੱਸਾਂ, ਮੈਨੂੰ ਵੀ ਟੈਨਸ਼ਨ ਜਿਹੀ ਹੋ ਗਈ।
ਹੁਣ ਤਾਂ ਕਦੇ ਹਜੇ ਤੂੰ ਕਹਿੰਦੀ ਕਹਿੰਦੀ ਤੂੰ ਮੰਮੀ ਤੂੰ ਟੈਨਸ਼ਨ ਕਰਦੀ ਆ।
आपके द्वारा डायल किया गया नंबर नेटवर्क कवरेज क्षेत्र से बाहर है। कृपया
ਨਾ ਵੀਰ ਪਾਲੀ, ਮੰਨ ਨਾ ਮੰਨ, ਇਹ ਤਾਂ ਗੱਲ ਦੇ ਵਿੱਚ ਕੋਈ ਗੜਬੜ ਜ਼ਰੂਰ ਹੈਗੀ ਆ, ਨਾਲੇ ਤੇਰੇ ਕੋਲੋਂ ਗੱਲ ਨਿਕਲੂਗੀ।
ਕੋਈ ਨਾ ਮਾਂ। ਮਾਂ ਫਿਰ ਕੋਈ ਨਾ, ਮੈਂ ਦੀਪ ਦਾ ਫੋਨ ਲਾ ਰਹੀ ਹਾਂ।
ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਇਸ ਵੇਲੇ ਸਵਿਚਡ ਆਫ ਹੈ।
ਬਸ
ਕਿਰਪਾ ਕਰ।
ਹੁਣ ਕੀ ਬਣੇ, ਹੁਣ ਕੀ ਕਰਾਂਗੇ ਦੱਸ?
ਮਾਂ, ਇੰਨਾ ਟਾਈਮ ਤਾਂ ਸੁੱਚ ਆਫ ਵੀ ਨਹੀਂ ਕਰਕੇ ਰੱਖਦੇ। ਚੱਲ ਜੇ ਉਹਨੇ ਕਿਤੇ ਬੈਠਣਾ ਉੱਠਣਾ ਵੀ ਸੀ, ਕਿਤੇ ਗਏ ਵੀ ਸੀਗੇ ਘੰਟਾ ਦੋ ਘੰਟੇ, ਉਹਨਾਂ ਨੂੰ ਤਾਂ ਸਵੇਰ ਤੋਂ ਲੈ ਕੇ ਸ਼ਾਮ ਵੀ ਹੋ ਗਈ।
ਵੀਰ, ਮੇਰਾ ਤਾਂ ਤੜਕੀ ਮੱਥਾ ਠਣਕ ਗਿਆ ਸੀ ਵੀ ਐਵੇਂ ਤਾਂ ਕੋਈ ਜਾਂਦੇ ਹੀ ਨਹੀਂ ਹੈਗੇ ਉਹ ਘਰੋਂ ਹੈ। ਨਾਲੇ ਸ- ਆਪਣੀ ਕੋਮਲ ਤਾਂ ਸੁੱਚ ਬੰਦ ਹੋਈ ਨਹੀਂ ਕਰਦੀ ਮੋਬਾਈਲ ਦੀ, ਉਹ ਤਾਂ ਬਿੰਦ ਦਾ ਵਸਾ ਨਹੀਂ ਕਰਦੀ ਫੋਨ ਦਾ।
ਮਾਤਾ, ਹੁਣ ਤੂੰ ਕੀ ਕਹਿਣਾ ਚਾਹੁੰਦੀ ਹੈ ਵੀ ਕੋਮਲ ਤੇ ਦੀਪ ਦੀ ਵੀ ਆਪਾਂ?
ਹੁਣ ਉਹਨਾਂ ਦੀ ਧੀਏ ਭਾਲ ਟੋਲ ਕਰਨੀ ਪਊਗੀ, ਆਪਾਂ ਤਾਂ ਜਮੀ ਮਾਰੇ ਗਏ।
ਮੈਂ ਇੱਕ ਵਾਰ ਦੁਬਾਰੇ ਉਹਨਾਂ ਦੇ ਘਰੇ ਫੋਨ ਲਾ ਕੇ ਦੇਖਾਂ ਮਾਮਾ ਜੀ ਕੇ।
ਆ ਆ ਹਾਂ, ਉਹਨੂੰ ਫੋਨ ਲਾ ਲੈ। ਹੋਰ ਹੀ ਝਮੇਲਿਆਂ 'ਚ ਪੈ ਗਈ ਜ਼ਿੰਦਗੀ, ਕੀ ਕਰੀਏ?
ਚੱਲ ਕੋਈ ਨਾ ਮਾਂ, ਟੈਨਸ਼ਨ ਨਾ ਲੈ। ਹੈਲੋ, ਆ ਹਾਂ ਮਾਮਾ ਜੀ, ਮੈਂ ਕਹਿੰਦੀ ਸੀ ਦੀਪ ਘਰੇ ਆ ਗਿਆ? ਅੱਛਾ, ਨਾ ਨਾ, ਉਹ ਵੀ ਨਹੀਂ ਆਈ। ਮਾਮਾ ਜੀ, ਫਿਰ ਹੁਣ ਆਪਾਂ ਕੀ ਕਰੀਏ? ਤੁਸੀਂ ਐਂ ਕਰੋ, ਤੁਸੀਂ ਇੱਧਰ ਆ ਜਾਓ, ਮਾਸੀ ਨੂੰ ਵੀ ਨਾਲ ਲੈ ਆਇਓ। ਹੁਣ ਫਿਰ ਜੋ ਕੁਝ ਹੋਊਗਾ ਰਲ ਮਿਲ ਕੇ ਦੇਖਦੇ ਹਾਂ। ਹਾਂ ਮਾਮਾ ਜੀ, ਠੀਕ ਹੈ।
ਕਰ ਲੋ ਘਿਓ ਨੂੰ ਭਾਂਡਾ, ਕਿਹਾ ਕਿਸੇ ਨੇ ਸਿਆਣਿਆਂ ਨੇ।
ਮੰਮੀ,
ਆਹ ਗੱਲਾਂ ਸੱਚ ਨੇ ਵੀਰ।
ਆਪਾਂ ਨੂੰ ਤਾਂ ਪਹਿਲਾਂ ਉਹੀ ਨਹੀਂ ਸੀ ਥਿਆਉਂਦਾ ਆ, ਰਹਿੰਦੇ ਖੂੰਦੇ ਹੁਣ ਆਹ ਜਵਾਕ ਜੇ।
ਹੁਣ ਭਾਜੜ ਪਊਗੀ ਆਪਣੀ।
ਮੰਮੀ, ਖੋਈ ਕੀ ਜਾਂਦਾ ਇਹ ਆਪਣੇ ਘਰੇ?
ਉਹੀ ਤਾਂ ਮੈਂ ਸੋਚਦੀ ਆ ਵੀ ਐਡੀ ਕਿਸਮਤ ਮਾੜੀ ਜੈ ਖਾਣੇ ਦੇ ਦੀ ਹੈ, ਤਾਂ ਹੀ ਤਾਂ ਐ ਜੀ ਕਰਦਾ ਵੀ ਪਰੇ ਮਰ ਜਾ।
ਮਾਂ, ਕਿਉਂ ਪੁੱਠੀਆਂ ਗੱਲਾਂ ਕਰੀ ਜਾਂਦੇ? ਕੋਈ ਗੱਲ ਨਹੀਂ, ਦੀਪ ਦੀ ਮੰਮੀ ਤੇ ਮਾਮਾ ਜੀ ਆਉਂਦੇ ਨੇ, ਮੰਮੀ ਉਹਦੀ ਮਾਂ ਕੀ ਕਹੂਗੀ?
ਉਹੀ ਤਾਂ ਗੱਲ ਕਹਿੰਦੇ ਆ ਵੀਰ, ਉਹ ਤਾਂ ਇਹ ਕੋਮਲ ਸਿਰੀ ਲਾਊ, ਉਹ ਤਾਂ ਐ ਕਹੂ ਵੀ ਅਮ, ਤੁਹਾਡੀ ਕੁੜੀ ਮੇਰੇ ਪੁੱਤ ਨੂੰ ਲੈ ਕੇ ਭੱਜ ਗਈ, ਆਪਦੇ ਪੁੱਤ ਦਾ ਖੋਟ ਕਿਹਨੇ ਗਿਣਨਾ?
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਚੱਲ ਉਹ ਆਉਂਦੇ ਹੀ ਹੋਣਗੇ ਮਾੜਾ ਜਿਹਾ।
ਚੱਲ ਦੇਖਦੇ ਹਾਂ ਕੀ ਬਣਦਾ ਭਾਈ, ਜਿਵੇਂ ਉਹ ਕਹਿਣਗੇ ਆਪਾਂ ਕਰ ਲਾਂਗੇ।
ਮੈਂ ਕਰਦੀ ਹਾਂ, ਲੱਖੇ ਨੂੰ ਭੇਜਿਆ ਸੀਗਾ, ਲੱਖੇ ਨੂੰ ਪੁੱਛ ਕੇ ਦੇਖਾਂ।
ਉਹਨੂੰ ਪੁੱਛ ਲੈ ਭਾਈ, ਉਹਨੇ ਨਹੀਂ ਪੱਲੇ ਪਾਉਣਾ ਕੁਛ, ਉਹਨੂੰ ਕੀ ਪਤਾ ਇੰਨਾ।
ਲੱਖੇ! ਨਹੀਂ ਮੰਮੀ, ਉਹਨੂੰ ਮੈਂ ਉਹਦੀ ਸਹੇਲੀ ਦੇ ਘਰੇ ਭੇਜਿਆ ਸੀਗਾ, ਮੈਂ ਕਿਹਾ ਤੂੰ ਪੁੱਛ ਕੇ ਤਾਂ ਖਬਰ ਉਹਨੂੰ ਕੋਈ ਦੱਸ ਕੇ ਗਈ ਹੋਵੇ।
ਪੁੱਛ ਲੈ ਭਾਈ, ਬਾਜ ਮਾਰ ਲਾ।
ਲੱਖੇ!
ਹਾਂਜੀ।
ਲੱਖੇ, ਤੂੰ ਐਂ ਦੱਸੀ ਰਜੇ, ਸਵੇਰੇ ਪੁੱਛਣ ਗਿਆ ਸੀਗਾ ਕੀ?
ਹਾਂਜੀ, ਗਿਆ ਸੀ ਮੈਂ ਉਹਨਾਂ ਦੇ ਘਰੇ।
ਕੀ ਕਹਿੰਦੀ?
ਉਹ ਕਹਿੰਦੀ ਵੀ ਮੇਰੇ ਨਾਲ ਤਾਂ ਗੱਲ ਨਹੀਂ ਹੋਈ, ਕਹਿੰਦੀ ਜਦੋਂ ਕਾਲਜ ਜਾਂਦੇ ਹੁੰਦੇ ਸੀ ਅਸੀਂ ਉਦੋਂ ਦੀ ਮਿਲੀ ਹੋਈ ਆ ਬਸ, ਉਹ ਤੋਂ ਬਾਅਦ ਤਾਂ ਮਿਲੀ ਨਹੀਂ ਕਹਿੰਦੇ।
ਬਸ।
ਮੰਮੀ, ਉਹਨੇ ਸਾਰਿਆਂ ਨੂੰ ਰਿਸ਼ਤੇ ਨਾਤੇ ਵੀ ਤੋੜ ਲਏ, ਕਾਲਜ ਜਾਣੋਂ ਵੀ ਹਟ ਗਈ, ਕਿਤੇ ਉਹਦੇ ਮਨ 'ਚ ਕੁਛ ਪੁੱਠਾ ਤਾਂ ਨਹੀਂ ਚੱਲੀ ਜਾਂਦਾ ਸੀ?
ਸਾਬਿਰ, ਗੜਬੜ ਮੈਨੂੰ ਤਾਂ ਆਹੀ ਲੱਗਦੀ ਐ, ਤੂੰ ਮੇਰੀ ਗੱਲ ਮੰਨ ਨਾ ਮੰਨ, ਠੀਕ ਹੈ, ਉਹ ਤਾਂ ਫਰਾਰ ਹੋ ਗਏ ਦੋਨੇ ਜਾਣੇ, ਹੁਣ ਉਹਨਾਂ ਦੀ ਭਾਲ ਟੋਲ ਕਰਨੀ ਪਊਗੀ। ਬੋਲੋ ਕਿਹਨੂੰ ਕਿਹਨੂੰ ਭਾਲੀਏ ਆਪਾਂ? ਪਹਿਲਾਂ ਕੁਲਵੰਤ ਵਾਲਾ ਫਿਕਰ ਨਹੀਂ ਸੀ ਮਿਟਿਆ ਹਜੇ, ਹਜੇ ਆਪਾਂ ਨੂੰ ਉਹੀ ਨਹੀਂ ਥਿਆਉਂਦਾ, ਆ ਦੂਜਾ ਹੋਰ ਪਿੱਟ ਸਿਆਪਾ ਖੜਾ ਹੋ ਗਿਆ।
ਮੇਰੀ ਗੱਲ ਸੁਣ,
ਲੋਕੇਸ਼ਨ ਲਕੂਸ਼ਨ ਕੱਢ ਕੇ ਦੇਖ ਲਓ ਉਹਨਾਂ ਦੀ।
ਮੇਰੀ ਗੱਲ ਸੁਣ ਲੱਖੇ।
ਕਿਹੜੀਆਂ ਲੋਕੇਸ਼ਨਾਂ ਵੀਰ ਨਾਲੇ ਹੋਰ?
ਮੰਮੀ, ਕੇਰਾਂ ਹੁਣ ਤੁਸੀਂ ਜੇ ਮੁਲਾਜ਼ਮ ਘਰੇ ਆ ਵੀ ਗਿਆ ਨਾ, ਉਹਦੇ ਸਾਹਮਣੇ ਕੋਈ ਭਾਫ ਨਾ ਕੱਢਿਓ ਹਜੇ।
ਸਾ ਕਿਤੇ ਮੁਲਾਜ਼ਮ ਨਾ ਤੈਨੂੰ ਕਿਤੇ ਕੋਈ ਉਹ ਕਹਿੰਦੇ ਜਿਵੇਂ ਚੱਕ ਲੈਂਦੇ ਹੈਗੇ, ਗੜਨਾਈਪ ਕਰ ਲੈਂਦੇ ਆ ਕਿਤੇ, ਉਹ ਗੱਲ ਤਾਂ ਨਹੀਂ ਹੈਗੀ।
ਸਹੀ ਗੱਲ ਆ ਹਨਾ।
ਮੁਲਾਜ਼ਮਾਂ ਕੋਲ ਵੀ ਮਾੜਾ ਮੋਟਾ ਪੁੱਛ ਦੱਸ ਕਰ ਲਓ ਆਪਾਂ।
ਚੱਲ ਮੇਰੀ ਗੱਲ ਸੁਣ, ਪਹਿਲਾਂ ਮਾਮਾ ਜੀ ਨੂੰ ਆਉਣ ਦੇ, ਉਹਦੇ ਨਾਲ ਸਲਾਹ ਕਰਕੇ ਜਿਵੇਂ ਹੋਇਆ ਦੇਖਦੇ ਹਾਂ ਫਿਰ।
ਹਾਂ, ਪਤਾ ਹੋਰ ਹੀ ਉਹ ਇਹ ਤਾਂ ਸੋਚੀ ਨਹੀਂ ਆਪਾਂ ਨੇ ਗੱਲ।
ਹਾਂਜੀ।
ਹਾਂਜੀ ਹਾਂਜੀ, ਬਸ ਪਹੁੰਚਦਾ ਜੀ ਮੈਂ, ਬੈਠਣ ਲੱਗਿਆ ਜੀ ਗੱਡੀ 'ਚ ਮੈਂ। ਹਾਂਜੀ।
ਜਨਾਬ ਸਤਿ ਸ਼੍ਰੀ ਅਕਾਲ।
ਚਲੋ ਜੀ, ਮੈਂ ਕਰਦਾ ਜੀ ਤੁਹਾਨੂੰ ਇੱਕ ਮਿੰਟ 'ਚ ਹੀ ਬੈਕ ਕਾਲ। ਉਹ ਹਾਂ, ਤੂੰ ਕਿੱਧਰ ਆ?
ਕਿਆ ਹਾਲ ਨੇ ਜੀ? ਉਹ ਤੁਹਾਡਾ ਫੋਨ ਟਰਾਈ ਕਰੀ ਜਾਂਦਾ, ਫੋਨ ਬਿਜੀ ਆਈ ਜਾਂਦਾ।
ਤੂੰ ਕੰਮ ਦੱਸ।
ਉਹ ਕੰਮ ਤਾਂ ਤੁਹਾਡੇ ਕੋਲੇ ਬੜਾ ਜ਼ਰੂਰੀ ਆਇਆ ਸੀ।
ਬੋਲ।
ਉਹ ਜਨਾਬ, ਮੈਂ ਤਾਂ ਤੁਹਾਡੇ ਲਈ ਨਾ ਚਾਹ ਪਾਣੀ ਲੈ ਕੇ ਆਇਆ। ਉਹ ਜਿਹੜਾ ਸਾਡਾ ਕੁੜੀਆਂ ਨੂੰ ਨਾ ਤੰਗ ਕਰੀ ਜਾਂਦੇ, ਤੁਸੀਂ ਵਿਆਹ ਰੋਕ ਰਹੇ ਹੋ, ਉਹ ਰੋਕਣਾ ਬੰਦ ਕਰ ਦਿਓ। ਇਹ ਥੋੜ੍ਹੀ ਜਿਹੀ ਸਾਡੀ ਮਤਲਬ ਸੇਵਾ ਹੀ ਹੈ।
ਤੇਰੇ ਆਹ ਚਾਰ ਛਿੱਲੜਾਂ ਨਾਲ ਵਿਕਣ ਵਾਲਾ ਨਹੀਂ ਮੈਂ ਹੈਗਾ। ਮੈਂ ਆਪਣੀ ਵਰਦੀ ਨਾਲ ਅਤੇ ਆਪਦੀ ਡਿਊਟੀ ਨਾਲ ਇਮਾਨਦਾਰੀ ਨਾਲ ਪੇਸ਼ ਹੁੰਦਾ। ਅੱਜ ਤਾਂ ਆਹ ਗਲਤੀ ਕਰਤੀ, ਇਸ ਤੋਂ ਬਾਅਦ 'ਚ ਇਹ ਗਲਤੀ ਕੀਤੀ ਨਾ, ਹਵਾਲਾਤ 'ਚ ਪੁੱਠਾ ਟੰਗ ਦੂੰਗਾ।
ਉਹ ਤੁਸੀਂ ਤਾਂ ਜਨਾਬ ਗਲਤ ਸਮਝ ਗਏ, ਉਹ ਇਹ ਤਾਂ ਛੋਟਾ ਜਿਹਾ ਗਿਫਟ ਹੈ ਮੇਰੇ ਵੱਲੋਂ।
ਉਹ ਤੇਰੇ ਵਰਗੇ ਛੱਤੀ ਮਿਲਦੇ ਮੈਨੂੰ ਗਿਫਟ ਦੇਣ ਵਾਲੇ, ਪਰ ਮੈਂ ਇੱਕ ਇਮਾਨਦਾਰ ਪੁਲਿਸ ਵਾਲਾ।
ਚੱਲ ਜਨਾਬ ਮਾਫ ਕਰੋ। ਉਹ ਮੈਂ ਤਾਂ ਐਂ ਆਇਆ ਸੀ, ਉਹ ਕੁੜੀਆਂ ਔਖੀਆਂ ਹੋਈ ਜਾਂਦੀਆਂ ਨੇ, ਉਹ ਬੁੜੀ ਮਾਂ ਉਹ ਔਖੀ ਹੋਈ ਜਾਂਦੀ ਹੈ, ਤੁਸੀਂ ਉਹਨਾਂ ਨੂੰ ਆਹ ਕੇਸ ਚੋਂ ਬਾਹਰ ਬਾਹਰੇ ਕੱਢ ਦਿਓ।
ਤੈਨੂੰ ਔਖੇ ਜਾਂ ਸਿੱਧੇ ਨਾਲ ਕੀ ਮਤਲਬ ਹੈ? ਤੂੰ ਜ਼ਿਆਦਾ ਨਹੀਂ ਇੰਟਰਸਟ ਲੈ ਰਿਹਾ ਇਸ ਚੀਜ਼ 'ਚ?
ਉਹ ਮੈਨੂੰ ਤਾਂ
ਬਾਕੀ ਮੈਂ ਡਿਊਟੀ ਆਪਦੀ ਪੂਰੀ ਤਰ੍ਹਾਂ ਕਰ ਰਿਹਾ ਇਮਾਨਦਾਰੀ ਨਾਲ, ਤੂੰ ਇਹ ਚੀਜ਼ਾਂ ਦੇ ਵਿੱਚ ਇੰਟਰਫੇਅਰ ਨਾ ਕਰ।
ਨਹੀਂ ਜਨਾਬ,
ਅਤੇ ਬਾਕੀ ਤੂੰ ਹੁਣ ਜਾ ਸਕਦਾ, ਮੈਂ ਤੇਰੀਆਂ ਤਿੰਨ ਤੋਂ ਪੰਜ ਵੀ ਗੱਲਾਂ ਨਹੀਂ ਸੁਣਨਾ ਚਾਹੁੰਦਾ।
ਮਰਜ਼ੀ ਹੈ ਜਨਾਬ ਤੁਹਾਡੀ। ਬਸ ਮੈਂ ਤਾਂ ਇਹੀ ਗੁਜ਼ਾਰਿਸ਼ ਲੈ ਕੇ ਆਇਆ ਸੀ ਵੀ ਵਿਆਹ ਨੇਪਰੇ ਚੜ੍ਹ ਜੇ ਬਸ।
ਕੋਈ ਚੱਕਰ ਵਾਲੀ ਗੱਲ ਨਹੀਂ, ਹੁਣ ਤੂੰ ਜਾ ਸਕਦਾ।
ਸਤਿ ਸ਼੍ਰੀ ਅਕਾਲ ਜੀ।
ਆ ਜਾਂਦੇ ਆ ਮੂੰਹ ਚੱਕ ਕੇ। ਹੈਲੋ।
ਹੈਲੋ, ਥਾਣੇਦਾਰ ਸਾਹਿਬ ਬੋਲਦੇ ਆ ਜੀ?
ਹਾਂਜੀ ਹਾਂਜੀ।
ਸਰ, ਇੱਕ ਬੁਢਲਾਡੇ ਵਾਲੇ ਨਹਿਰ ਦੇ ਕੰਢੇ 'ਤੇ ਨਾ ਲਾਸ਼ ਮਿਲੀ ਹੈ ਜੀ।
ਲਾਸ਼ ਮਿਲੀ ਹੈ?
ਹਾਂਜੀ ਸਰ।
ਚੱਲ ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਉੱਥੇ ਖੜੋ, ਮੈਂ ਆਉਣਾ।
ਠੀਕ ਹੈ ਜੀ।
ਇਹ ਲਾਸ਼ ਮਿਲੀ ਆ, ਕੁਲਵੰਤ ਦੀ ਨਾ ਹੋਵੇ। ਚਲੋ ਉਹਦੇ ਘਰਦਿਆਂ ਨੂੰ ਵੀ ਇਨਫੋਰਮੇਸ਼ਨ ਦੇ ਦਾਂ।
ਮੰਮੀ ਨੂੰ ਚੌਲ ਦੇ ਦਿੰਦੀ ਹਾਂ ਥੋੜ੍ਹੇ ਜਿਹੇ, ਟੈਨਸ਼ਨ 'ਚ ਵਿਚਾਰੀ ਨੇ ਕੁਛ ਖਾਧਾ ਵੀ ਨਹੀਂ ਹੈਗਾ। ਕੋਮਲ ਨੇ ਐ ਨਹੀਂ ਸੀ ਕਰਨਾ, ਕਮਲੀ ਨੂੰ ਕਿਸੇ ਚੀਜ਼ ਤੋਂ ਕਦੇ ਮਨਾ ਨਹੀਂ ਸੀ ਕਰਿਆ, ਫਿਰ ਵੀ ਐਂ ਕਰ ਗਈ। ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ। ਕੋਮਲ ਗਲਤ ਤਾਂ ਨਹੀਂ ਕੁਛ ਕਰ ਸਕਦੀ। ਹੈਂ, ਸਰ ਦਾ ਫੋਨ, ਮੈਨੂੰ ਲੱਗਦਾ ਮਾਮਾ ਜੀ ਇਹਨਾਂ ਦੇ ਕੋਲ ਗਏ ਸੀ। ਹੈਲੋ।
ਕੁਲਵੰਤ ਦੇ ਘਰ ਬੋਲਦੇ ਹੋ ਜੀ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ।
ਕੁਲਵੰਤ ਕੇ ਘਰੋਂ ਬੋਲਦੇ ਹੋ?
ਹਾਂ ਹਾਂਜੀ ਹਾਂਜੀ ਸਰ।
ਅਹ ਇੱਕ ਨਾ ਤੁਹਾਨੂੰ ਕਿੱਦਾਂ ਦੱਸਾਂ ਮੈਂ ਨਾ, ਅਹ ਫੋਨ ਆਇਆ ਸੀ ਇੱਧਰ ਤੁਹਾਡੇ ਕੰਨੀ ਨਾ ਨਹਿਰ 'ਚ ਲਾਸ਼ ਮਿਲੀ ਹੈ ਤੇ ਮੈਂ ਵੀ ਉੱਥੇ ਜਾ ਰਿਹਾ ਗਾ। ਤੇ ਬਾਕੀ ਮੈਂ ਤੁਹਾਨੂੰ ਇਹੀ ਗੱਲ ਕਹਿੰਦਾ ਸੀ, ਇੱਕ ਵਾਰ ਤੁਸੀਂ ਵੀ ਆ ਕੇ ਨਾ ਮਾੜੀ ਪਹਿਚਾਣ ਕਰ ਲਓ ਲਾਸ਼ ਦੀ।
ਲਾਸ਼ ਮਿਲੀ ਹੈ?
ਹਾਂਜੀ, ਤੇ ਤੁਸੀਂ ਆ ਜਾਓ, ਬਾਕੀ ਪਰਮਾਤਮਾ ਨੂੰ ਪਤਾ ਹੈ ਵੀ ਕੀ ਹੋ ਸਕਦਾ। ਬਾਕੀ ਆਪਾਂ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ ਵੀ ਕੁਲਵੰਤ ਦੀ ਹੈ ਜਾਂ ਕਿਸੇ ਹੋਰ ਦੀ ਹੈ। ਇੱਕ ਵਾਰੀ ਤੁਸੀਂ ਆ ਜਾਓ, ਮੈਂ ਵੀ ਜਾਂਦਾ ਉੱਥੇ।
ਠੀਕ ਹੈ ਜੀ।
ਹਾਂਜੀ।
ਪਾਲੀ, ਕੀ ਗੱਲ ਤੂੰ ਰੋਈ ਜਾਂਦੀ ਹੈ ਪੁੱਤ? ਕਿਹਦਾ ਫੋਨ ਆਇਆ ਸੀ?
ਮੰਮੀ, ਮੁਲਾਜ਼ਮ ਦਾ ਫੋਨ ਸੀ, ਕਹਿੰਦੇ ਬੁਢਲਾਡਾ ਸਾਈਡ ਨਹਿਰ ਚੋਂ ਇੱਕ ਲਾਸ਼ ਮਿਲੀ ਹੈ।
ਹੈਂ, ਲਾਸ਼ ਮਿਲੀ ਹੈ? ਪੁੱਤ, ਇਹ ਕੀ ਹੋ ਗਿਆ?
ਮੰਮੀ, ਮੈਨੂੰ ਤਾਂ ਆਪ ਨਹੀਂ ਪਤਾ, ਮੇਰਾ ਤਾਂ ਦਿਲ ਬਾਹਲਾ ਘਬਰਾਈ ਜਾਂਦਾ ਹੈ।
ਪੁੱਤ, ਕੁਛ ਪਛਾਣ ਆਈ ਹੈ ਲਾਸ਼ ਦੀ? ਇੰਨਾ ਕੁ ਤਾਂ ਦੱਸਿਆ ਹੂੰ ਮੁਲਾਜ਼ਮ ਨੇ।
ਅਜੇ ਉਹ ਖੁਦ ਨਹੀਂ ਗਏ ਉੱਥੇ, ਉਹਨਾਂ ਨੇ ਆਪਾਂ ਨੂੰ ਸ਼ਨਾਖਤ ਲਈ ਬੁਲਾਇਆ। ਮਾਂ, ਮੇਰੀਆਂ ਲੱਤਾਂ ਬਾਹਰ ਨਹੀਂ ਚੱਲ ਰਹੀਆਂ।
ਕੋਈ ਨਾ ਧੀ, ਤੂੰ ਫਿਕਰ ਨਾ ਕਰ, ਜੋ ਰੱਬ ਨੂੰ ਮਨਜ਼ੂਰ ਹੈ ਉਹੀ ਹੋਣਾ, ਟੈਨਸ਼ਨ ਨਾ ਕਰ।
ਚੱਲ ਚੱਲ ਮਾਂ।
ਚਲ ਕੋਈ ਨਾ ਪੁੱਤ, ਵੇਖਦੇ ਆਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਤੇ ਹੁਣ ਆਪਾਂ ਬੋਲਦੇ ਹਾਂ ਸੋਹਣੇ ਸੋਹਣੇ ਕਮੈਂਟ। ਤੇ ਜਿੱਦਾਂ ਕਿ ਸਭ ਤੋਂ ਪਹਿਲਾਂ ਤਾਂ ਸੌਰੀ, ਇਹ ਪਾਰਟ ਥੋੜ੍ਹਾ ਲੇਟ ਹੋ ਗਿਆ ਕਿਉਂਕਿ ਆਪਾਂ ਇੱਕ ਹੋਰ ਵੀਡੀਓ ਬਣਾਈ ਸੀ ਤੇ ਜਿਹੜੀ ਤੁਹਾਨੂੰ ਨਹੀਂ ਪਸੰਦ ਆਈ। ਚਲੋ ਕੋਈ ਗੱਲ ਨਹੀਂ। ਤੇ ਬਾਕੀ ਹੁਣ ਆਪਾਂ ਕਮੈਂਟ ਬੋਲਦੇ। ਸਭ ਤੋਂ ਪਹਿਲਾਂ ਪਾਲੀ ਤੇ ਕੋਮਲ ਮਾਤਾ ਜੀ, ਤੁਸੀਂ ਬਹੁਤ ਵਧੀਆ ਵੀਡੀਓ, ਗੁਰਦਾਸਪੁਰ ਤੋਂ ਤੁਹਾਡੀਆਂ ਵੀਡੀਓ ਵੇਖਦੇ ਹਾਂ, ਪਰ ਤੁਸੀਂ ਸਾਡਾ ਨਾਮ ਨਹੀਂ ਬੋਲਦੇ। ਹਾਂਜੀ, ਸੌਰੀ ਜੀ, ਮਤਲਬ ਕੋਸ਼ਿਸ਼ ਅਸੀਂ ਕਰਦੇ ਹਾਂ ਵੀ ਸਾਰਿਆਂ ਦਾ ਨਾਮ ਬੋਲਿਆ ਜਾਵੇ, ਪਰ ਫਿਰ ਵੀ ਕੁਛ ਰਹਿ ਜਾਂਦਾ ਤਾਂ ਉਸ ਲਈ ਸੌਰੀ। ਅਤੇ ਹੁਣ ਜੀ ਦੁਬਾਰਾ ਤੁਹਾਡਾ ਨਾਮ ਬੋਲਦੇ ਹਾਂ। ਤੁਸੀਂ ਬਹੁਤ ਹੀ ਸੋਹਣਾ ਕਮੈਂਟ ਕਰਿਆ ਅਤੇ ਇਹ ਯੂਜ਼ਰ I D ਦਾ ਨਾਮ ਹੈ ਅਤੇ thank you so ਮੱਚ ਜੀ। ਫਿਰ ਆ ਗਏ ਜੀ ਲਵਪ੍ਰੀਤ ਪੀ ਬੀ ਬੱਤੀ ਅਤੇ ਫਿਰ ਆ ਗਏ ਜੀ Gurvinder Kaur, very nice story, thank you ਜੀ ਤੁਹਾਡਾ ਬਹੁਤ ਬਹੁਤ। ਫਿਰ ਆ ਗਏ ਪਰਮਜੀਤ ਕੌਰ, ਇਹ ਲਿਖਦੇ ਨੇ ਪਾਲੀ ਬੇਟਾ ਤੁਹਾਡੀਆਂ ਬਹੁਤ ਵਧੀਆ, ਤੁਹਾਡੀ ਐਕਟਿੰਗ ਬਹੁਤ ਵਧੀਆ। Thank you ਜੀ, ਤੁਸੀਂ ਇੰਨਾ ਪਿਆਰ ਦਿੰਦੇ ਹੋ ਹੈ ਨਾ, ਅਤੇ ਬਾਕੀ ਧੰਨਵਾਦ ਜੀ ਤੁਹਾਡਾ। ਮਤਲਬ ਇਹ ਗੱਲਾਂ 'ਚ ਵੀ ਆਪਾਂ ਇਹ ਚੀਜ਼ਾਂ ਕਹਿ ਨਹੀਂ ਸਕਦੇ ਅਤੇ ਜਿੰਨਾ ਤੁਸੀਂ ਪਿਆਰ ਦਿੰਦੇ ਹੋ। ਪ੍ਰਵੀਨ, ਓਹੋ ਕਹਾਣੀ ਤਾਂ ਹੋਰ ਉਲਝ ਗਈ। ਹਾਂਜੀ, thank you so ਮੱਚ, ਤੁਸੀਂ ਇੰਨੀ ਮਤਲਬ ਵਧੀਆ ਧਿਆਨ ਨਾਲ ਦੇਖਦੇ ਹੋ, thank you. ਅਤੇ ਫਿਰ ਆ ਗਏ ਸੰਦੀਪ ਜੀ, ਇਹ ਲਿਖਦੇ ਨੇ ਨਾਈਸ ਜੀ, thank you so much.
ਫਿਰ ਆ ਗਏ ਮਨਜੀਤ ਕੌਰ, ਜਿੱਦਾਂ ਕਿ ਮੋਹਾਲੀ ਤੋਂ ਕਮੈਂਟ ਕਰਦੇ ਆ ਹਰ ਇੱਕ ਵੀਡੀਓ ਦੇ ਵਿੱਚ, ਬਹੁਤ ਹੀ ਸੋਹਣਾ ਉਹਨਾਂ ਦਾ ਕਮੈਂਟ ਹੁੰਦਾ। ਐਸ ਐਸ ਨਗਰ ਮੋਹਾਲੀ ਤੋਂ ਮਨਜੀਤ ਬਾਂਸਲ, ਬਹੁਤ ਹੀ ਵਧੀਆ ਵੀਡੀਓ ਵੀਰੇ, ਸਾਰੀ ਟੀਮ ਦੀ ਮਿਹਨਤ, ਕੁਲਵੰਤ ਮਾਮਾ ਫਸਵਾਂ ਮੁਕਾਬਲਾ, ਲੰਮੀਆਂ ਉਮਰਾਂ ਬਖਸ਼ੇ ਟੀਮ ਨੂੰ। ਤੇ thank you ਜੀ, ਧੰਨਵਾਦ ਜੀ। ਫਿਰ ਆ ਕੇ ਮਨਜੀਤ ਕੌਰ, ਬਹੁਤ ਵਧੀਆ acting, thank you so much. ਇਹ ਨੇ ਘਨੌਰੀ ਕਲਾਂ ਤੋਂ, thank you ਜੀ। ਅਨਮੋਲ, ਸਟੋਰੀ ਵਧੀਆ, thank you ਜੀ, ਧੰਨਵਾਦ। ਬਸ ਤੁਹਾਡੇ ਇਹੀ ਕਮੈਂਟਾਂ ਦੀ ਆਪਾਂ ਨੂੰ ਲੋੜ ਹੈ। ਫਿਰ ਆ ਗਏ ਜੀ ਗੁਰਤੇਜ ਸਿੰਘ ਜੀ, ਮਾਮੇ ਦੀ ਗੇਮ ਬਹੁਤ ਵਧੀਆ, thank you so much ਜੀ। ਜਸਵਿੰਦਰ ਕੌਰ, ਅਗਲਾ ਭਾਗ ਕਿਉਂ ਨਹੀਂ ਲੈ ਕੇ ਆਏ ਤੁਸੀਂ ਪਾਲੀ? ਨਹੀਂ ਜੀ, ਅਸੀਂ ਦੋ ਪਾਰਟ ਹੋਰ ਪਾਏ ਸੀ, ਕੋਸ਼ਿਸ਼ ਕਰਦੇ ਸੀਗੇ ਵੀ ਤਾਂ ਜੋ ਤੁਸੀਂ ਉਹਨਾਂ ਨੂੰ ਵੀ ਪਿਆਰ ਦਿਓ, ਤੇ ਬਾਕੀ ਕੋਈ ਗੱਲ ਨਹੀਂ। ਤੇ ਫਿਰ ਆ ਗਏ ਜੀ ਗੁਰਮੇਲ ਕੌਰ, ਪਾਲੀ ਜੀ ਨਾਈਸ ਵੀਡੀਓ, ਤੇ thank you so ਮੱਚ ਜੀ। ਫਿਰ ਆ ਗਏ ਜੀ ਆਪਣੇ ਇਹ Daljit Kaur, very nice video, thank you so much ਜੀ, ਤੁਹਾਡੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ, ਅਸੀਂ ਫਰੀਦਕੋਟ ਤੋਂ ਆ ਜੀ, thank you so ਮੱਚ ਜੀ। Satinder Kaur, very nice video ਜੀ, thank you so ਮੱਚ ਜੀ। ਸੀਮਾ ਬਾਂਸਲ, ਜੈ ਮਾਤਾ ਦੀ, ਜੈ ਮਾਤਾ ਦੀ, ਇਹ ਜੈ ਮਾਤਾ ਦੀ ਕਮੈਂਟ ਕਰਦੇ ਨੇ always, thank you so much ਜੀ। ਜਸਵੰਤ, ਪਾਲੀ ਕੋਮਲ ਦੀ ਐਕਟਿੰਗ ਵਧੀਆ ਲੱਗੀ, ਪਰ ਜੇ ਕੁਲਵੰਤ ਸਿੰਘ ਵਿਆਹ ਤੋਂ ਪਹਿਲਾਂ ਪਲਜੇ ਤੋਂ ਅੱਛਾ ਪਲਜੇ ਤੋਂ ਆਜ਼ਾਦ ਹੋ ਗਿਆ ਤਾਂ ਮਾਮੇ ਦੀ ਖੈਰ ਨਹੀਂ, ਬਾਕੀ ਸਾਰਿਆਂ ਦੀ ਐਕਟਿੰਗ ਬਹੁਤ ਵਧੀਆ ਲੱਗੀ, thank you ਜੀ, ਧੰਨਵਾਦ। ਤੁਸੀਂ ਇੰਨਾ ਪਿਆਰ ਨਾਲ ਵੀਡੀਓ ਦੇਖਦੇ ਹੋ। ਬੇਅੰਤ, ਕੁਲਵੰਤ ਨੂੰ ਛੱਡ ਦੇਣਾ ਚਾਹੀਦਾ, ਬੇਅੰਤ ਬਠਿੰਡਾ। ਰਿੰਕੂ, ਪਾਲੀ ਜੀ ਬਹੁਤ ਵਧੀਆ ਵੀਡੀਓ ਹੈ, ਲੱਖਾ ਕੀ ਕਰਦਾ। ਤੇ ਮੱਲ, ਮਾਨਸਾ ਤੋਂ ਮੱਲ ਜੀ ਨੇ ਕਮੈਂਟ ਕਰਿਆ, ਨਾਈਸ, thank you ਮੱਲ। ਤੇ ਪਰਮਜੀਤ ਕੌਰ ਪਟਿਆਲਾ ਤੋਂ ਕਮੈਂਟ ਕਰਦੇ, ਵੀਡੀਓ ਨਾਈਸ, thank you ਜੀ। ਗੁਰਮੁਖ, ਪੁਲਿਸ ਵਾਲੇ ਦੀ ਘਰਵਾਲੀ part forty nine ਵੀ ਭੇਜੋ। ਹਾਂਜੀ, ਅਸੀਂ ਜ਼ਰੂਰ ਭੇਜਦੇ ਹਾਂ। ਤੇ ਫਿਰ ਆ ਗਏ ਜੀ Sarabjit Kaur, very nice, thank you ਜੀ। Gurmel Singh, very nice video, ਮੈਂ ਗੁਰਮੇਲ ਸਿੰਘ, thank you ਜੀ, ਬਰਨਾਲੇ ਤੋਂ ਨੇ ਇਹ। ਤੇ ਬਹੁਤ ਹੀ ਸੋਹਣਾ। ਏਕਮ, ਪਾਲੀ ਦੀਦੀ ਤੁਸੀਂ ਸਾਨੂੰ ਪੁਲਿਸ ਵਾਲੀ ਘਰਵਾਲੀ ਦੇ ਪਾਰਟ ਬਹੁਤ ਵਧੀਆ ਲੱਗਦੇ ਹਨ, ਇਸ ਲਈ ਤੁਸੀਂ ਛੇਤੀ ਵੀਡੀਓ ਪਾਇਆ ਕਰੋ। ਹਾਂਜੀ, ਤੁਸੀਂ ਬਹੁਤ ਮਤਲਬ ਵਧੀਆ ਵਧੀਆ ਕਮੈਂਟ ਕਰਦੇ, ਵੇਟ ਕਰਦੇ ਹੋ, thank you so ਮੱਚ ਜੀ। ਬਲਜਿੰਦਰ ਪਾਲੀ, ਮੈਂ ਕਰਮਜੀਤ ਪਿੰਡ ਹੀਰੋ ਕਲਾਂ ਤੋਂ, ਪੁੱਤ ਕੁਲਵੰਤ ਸਿੰਘ ਤੇ ਬਹੁਤ ਤਰਸ ਆ ਰਿਹਾ, ਮੇਰੀ ਅੱਖਾਂ ਭਰ ਆਈਆਂ, ਉਹਨੂੰ ਛੇਤੀ ਛੱਡ ਦਿਓ। ਹਾਂਜੀ, ਕਹਿੰਦੇ ਹੁੰਦੇ ਨਾ ਬੁਰੇ ਕਰਮਾਂ ਦਾ ਫਲ ਬੁਰਾ ਹੀ ਹੁੰਦਾ, ਤੇ ਉਹ ਜੇ ਕੁਲਵੰਤ ਮੰਨ ਜਾਂਦਾ, ਉਹਨਾਂ ਦਾ ਵਿਆਹ ਕਰਵਾ ਦਿੰਦਾ, ਤਾਂ ਕਾਹਨੂੰ ਆਪਾਂ ਨੂੰ ਇਹ ਸਭ ਕੁਛ ਕਰਨਾ ਪੈਂਦਾ। ਤੇ ਬਾਕੀ ਹੈਗਾ ਜੀ ਸੰਦੀ ਸੰਦੀਪ ਮਾਨ, ਪਾਲੀ ਮੰਮਾ ਜੀ ਅਸੀਂ ਤਾਂ ਆਪਾ ਬੇਬੇ ਬਸ ਹਾਂ।
ਹਾਂਜੀ, ਤੇ ਫਿਰ ਆ ਗਿਆ ਸਤਿਗੁਰ ਜੀ ਦਾ, ਪਾਲੀ ਤੇ ਕੋਮਲ ਬਹੁਤ ਵਧੀਆ, thank you so ਮੱਚ। ਤੇ ਤੁਸੀਂ ਬਹੁਤ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਮੈਨੂੰ ਤਾਂ ਲੱਗਦਾ ਕੋਮਲਦੀਪ ਨੇ ਵਿਆਹ ਕਰਵਾ ਲਿਆ। ਹਾਂਜੀ, ਤੇ ਤੁਸੀਂ ਇੰਨੇ ਧਿਆਨ ਨਾਲ ਸਟੋਰੀ ਦੇਖਦੇ ਹੋ, ਇਸ ਲਈ ਬਹੁਤ ਬਹੁਤ thank you so ਮੱਚ ਤੁਹਾਡਾ। ਤੇ ਬਾਕੀ ਵੀਡੀਓ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਨੈਕਸਟ ਪਾਰਟ ਜਲਦੀ ਲੈ ਕੇ ਆਵਾਂਗੇ। Thank you.